ਤੁਹਾਡਾ ਸਾਰਿਆਂ ਦਾ ਸਵਾਗਤ ਹੈ Prof Sahib Singh tikakar YouTube channel ਵਿੱਚ। ਮੈਂ ਹਾਂ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਦੋਹਤਰੀ ਡਾਕਟਰ ਹਰਸ਼ਿੰਦਰ ਕੌਰ ਪਟਿਆਲੇ ਤੋਂ। ਅੱਜ ਸਾਧ ਸੰਗਤ ਜੀ ਝਾਤ ਮਾਰਦੇ ਹਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਜ਼ਿੰਦਗੀ ਦੇ ਵਿੱਚ। ਜਦੋਂ Guru ke bagh ਦਾ ਮੋਰਚਾ ਲੱਗਿਆ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਕਿਵੇਂ ਉਹ ਆਪ ਹੀ ਦੱਸਦੇ ਸੀ ਕਿ ਕੁੱਬੇ ਨੂੰ ਜਿਵੇਂ ਲੱਤ ਵੱਜਦੀ ਜੇ ਤੇ ਉਹਦੇ ਨਾਲ ਕਿਸ ਤਰੀਕੇ ਉਹ ਸਭ ਕੁਛ ਸਹੀ ਬੈਠ ਜਾਂਦਾ ਹੈ ਤੇ ਕਿਵੇਂ ਉਸ ਸਮੇਂ Gurbani ਦਾ ਵਿਆਕਰਣ ਉਹਨਾਂ ਨੇ ਉਸ ਜੇਲ੍ਹ ਦੇ ਸਮੇਂ ਹੀ ਪੂਰਾ ਕੀਤਾ ਸੀ। ਆਪਾਂ ਉਸ ਸਮੇਂ ਦੇ ਵਿੱਚ ਝਾਤ ਮਾਰਦੇ ਹਾਂ, ਉਹ ਸੰਨ 1920 ਦੇ ਅੰਦੋਲਨ ਵਿੱਚ ਉਦੋਂ ਸਿੰਘਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਣਾ ਲਈਆਂ ਸੀ। ਤਾਂ ਕਈ ਗੁਰਦੁਆਰਿਆਂ ਦੇ ਮਹੰਤਾਂ ਨੇ ਉਸ ਕਮੇਟੀ ਦੇ ਅਧੀਨ ਰਹਿਣ ਦੇ ਇਕਰਾਰਨਾਮੇ ਲਿਖ ਦਿੱਤੇ ਸਨ। ਪਰ Guru ke bagh ਦੇ ਮਹੰਤ ਨੇ ਸ਼ੁਰੂ ਵਿੱਚ ਤਾਂ ਇਉਂ ਕੀਤਾ। ਇਹ ਜਗ੍ਹਾ ਰਾਜਾ ਸਾਂਸੀ ਤੋਂ ਅਗਾਂਹ ਉਦੋਂ ਚੜ੍ਹਦੇ ਪਹਾੜ ਦੀ ਗੁੱਠੇ 6-7 ਮੀਲਾਂ ਉੱਤੇ, ਉੱਥੇ ਦੋ ਗੁਰਦੁਆਰੇ ਗੁਰੂ ਅਰਜਨ ਦੇਵ ਜੀ ਦਾ ਤੇ ਗੁਰੂ ਤੇਗ ਬਹਾਦਰ ਜੀ ਦਾ ਸੀ। ਨਨਕਾਣਾ ਸਾਹਿਬ ਦੇ ਸਾਕੇ ਤੋਂ ਪਿੱਛੋਂ ਸਿੱਖਾਂ ਦਾ ਇੰਨਾ ਵਧੀਆ ਸਰਕਾਰ ਦੇ ਨਾਲ ਸੰਬੰਧ ਨਹੀਂ ਸੀ, ਕਿਉਂਕਿ ਉਹ ਹਮਦਰਦੀਹੀਨ ਰਵੱਈਆ ਸੀ। ਇਸੇ ਕਾਰਨ ਸਰਕਾਰਾਂ ਦਾ ਇਹ ਰੁਖ ਵੇਖਦਿਆਂ Guru ke bagh ਦਾ ਮਹੰਤ ਕਮੇਟੀ ਤੋਂ ਆਕੀ ਹੋ ਗਿਆ ਤੇ ਸਬੱਬ ਨਾਲ ਉਸ ਦਿਨ ਕੋਈ 5 ਸਿੱਖ ਉਸ ਗੁਰਦੁਆਰੇ ਦੇ ਦਰਸ਼ਨ ਲਈ ਗਏ ਸਨ। ਉਹਨਾਂ ਨੇ ਬਾਗ ਵਿੱਚੋਂ ਕੁਝ ਸੁੱਕੀਆਂ ਲੱਕੜਾਂ ਲੈ ਕੇ ਆਪਣੀ ਰੋਟੀ ਪਕਾਈ, ਪਰ ਮਹੰਤ ਨੂੰ ਇਹ ਗੱਲ ਪਸੰਦ ਨਹੀਂ ਆਈ। ਡਿਪਟੀ ਕਮਿਸ਼ਨਰ ਉਦੋਂ ਕਿਤੇ ਉੱਥੇ ਹੀ ਨੇੜੇ ਤੇੜੇ ਦੌਰੇ ਤੇ ਗਿਆ ਹੋਇਆ ਸੀ, ਤਾਂ ਮਹੰਤ ਨੇ ਰਿਪੋਰਟ ਲਿਖ ਕੇ ਉਹਨਾਂ ਦੇ ਵਿਰੁੱਧ ਦੇ ਦਿੱਤੀ, ਜਿਸ ਨਾਲ ਉਹ ਪੰਜੋਂ ਸਿੱਖ ਗ੍ਰਿਫਤਾਰ ਕਰ ਲਏ ਗਏ ਤੇ ਉਹਨਾਂ ਨੂੰ ਤੁਰੰਤ 6-6 ਮਹੀਨਿਆਂ ਦੀ ਕੈਦ ਸੁਣਾ ਦਿੱਤੀ ਗਈ, ਯਾਨੀ ਝੂਠਾ ਪਰਚਾ ਉਸ ਸਮੇਂ ਉਹਨਾਂ ਤੇ ਦਰਜ ਕਰ ਦਿੱਤਾ ਗਿਆ। ਉਦੋਂ ਹੀ ਕਈ ਕੁਕਰਮੀ ਮਹੰਤਾਂ ਨੇ ਸਿੱਖ ਕੌਮ ਦੇ ਵਿਰੁੱਧ ਜੋ ਕੰਮ ਕੀਤਾ ਸੀ, ਉਸ ਲਈ ਸਿੱਖ ਕੌਮ ਵਿੱਚ ਇੱਕ ਜੋਸ਼ ਵੀ ਸੀ। ਸੋ ਇਸੇ ਕਾਰਨ ਇਸ ਘਟਨਾ ਨੇ ਬਲਦੀ ਤੇ ਇੱਕ ਤੇਲ ਦਾ ਕੰਮ ਕੀਤਾ। ਸੋ ਅਗਲੇ ਦਿਨ ਅਜਿਹਾ ਹੋਇਆ ਕਿ ਇੱਕ ਦੁੱਕੜ ਯਾਨੀ ਕਰਕੇ ਇੱਧਰੋਂ ਉੱਧਰੋਂ ਲਗਭਗ 100 ਦੇ ਕਰੀਬ ਹੋਰ ਸਿੰਘ ਉੱਥੇ ਜਾ ਕੇ ਇਕੱਠੇ ਹੋ ਗਏ। ਉਹਨਾਂ ਨੇ ਉਹੀ ਕੁਝ ਕੀਤਾ, ਯਾਨੀ ਸਿਰਫ ਖਾਣਾ ਬਣਾਇਆ, ਲੱਕੜਾਂ ਇਕੱਠੀਆਂ ਕੀਤੀਆਂ, ਤਾਂ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਦੋਂ ਡਿਪਟੀ ਕਮਿਸ਼ਨਰ ਡਨਿਟ ਛੁੱਟੀ ਉੱਤੇ ਸ਼ਿਮਲੇ ਗਿਆ ਸੀ। ਸੋ ਇਹ ਖਬਰ ਸੁਣ ਕੇ ਉਹਨੂੰ ਵਾਪਸ ਆਉਣਾ ਪਿਆ ਤੇ ਉਧਰੋਂ ਇਹ ਅੰਦੋਲਨ ਵੱਧਦਾ ਵੇਖ ਕੇ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਮਲਾ ਆਪਣੇ ਹੱਥ ਵਿੱਚ ਲੈ ਲਿਆ। 26 ਅਗਸਤ 1922 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਦੋਂ ਜਨਰਲ ਸਮਾਗਮ ਸੀ। ਅਹੁਦੇਦਾਰਾਂ ਦੀ ਨਵੀਂ ਚੋਣ ਉਦੋਂ ਹੋਈ, ਜਿਸ ਅਨੁਸਾਰ ਸਰਦਾਰ ਬਹਾਦਰ ਮਹਿਤਾਬ ਸਿੰਘ ਜੀ ਉਦੋਂ ਕਮੇਟੀ ਦੇ ਪ੍ਰਧਾਨ ਤੇ ਭਗਤ ਜਸਵੰਤ ਸਿੰਘ ਜੀ ਜਨਰਲ ਸਕੱਤਰ ਬਣੇ ਸਨ।
ਉਦੋਂ ਸਰਦਾਰ ਨਰੈਣ ਸਿੰਘ ਜੀ, ਜੋ ਬਰਿਸਟਰ ਕਮੇਟੀ ਦੇ ਤਨਖਾਹਦਾਰ ਸਕੱਤਰ ਬਣ ਗਏ ਸਨ। ਇਹੀ ਨਰੈਣ ਸਿੰਘ ਜੀ ਪਹਿਲਾਂ ਨਨਕਾਣਾ ਸਾਹਿਬ ਗੁਰਦੁਆਰੇ ਦੇ ਮੈਨੇਜਰ ਸਨ। ਸੋ ਪ੍ਰਧਾਨ ਸਰਦਾਰ ਮਹਿਤਾਬ ਸਿੰਘ ਜੀ ਉੱਦਣ ਸਵੇਰੇ ਹੀ ਦਫ਼ਤਰ ਪਹੁੰਚ ਗਏ ਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੀ ਇਮਾਰਤ ਦੇ ਵਿੱਚ ਉਹਨਾਂ ਨੇ, ਜਦੋਂ ਉਹਨਾਂ ਸਮਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਦਰਬਾਰ ਸਾਹਿਬ ਕਮੇਟੀ ਦਾ ਹਸਪਤਾਲ ਵੀ ਸੀ। ਤਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਦੱਸਦੇ ਨੇ ਕਿ ਉਦੋਂ ਉਹ ਦਫ਼ਤਰ ਆ ਚੁੱਕੇ ਸੀ ਤੇ ਉਹਨਾਂ ਆਉਂਦਿਆਂ ਹੀ ਪਹਿਲਾਂ ਐਲਾਨ ਇਹ ਲਿਖ ਕੇ ਉਹਨਾਂ ਨੂੰ ਦੇ ਦਿੱਤਾ, ਜਿਸ ਰਾਹੀਂ Guru ke bagh ਦੇ ਮਾਮਲੇ ਦੀ ਜ਼ਿੰਮੇਵਾਰੀ ਉਦੋਂ ਕਮੇਟੀ ਨੇ ਆਪਣੇ ਹੱਥਾਂ 'ਚ ਲੈ ਲਈ। ਹੁਣ ਉਹਨਾਂ ਸਮਿਆਂ ਵਿੱਚ ਸਾਰੀ ਦਫ਼ਤਰ ਤੋਂ ਬਾਹਰ ਜਾਣ ਵਾਲੀ ਡਾਕ ਉੱਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਦਸਤਖਤ ਹੋਇਆ ਕਰਦੇ ਸਨ। ਸੋ ਇਸੇ ਕਰਕੇ ਕਮੇਟੀ ਦੇ ਸਾਰੇ ਐਲਾਨਾਂ ਉੱਤੇ ਵੀ ਉਹੀ ਦਸਤਖਤ ਕਰਿਆ ਕਰਦੇ ਸਨ। ਸਿਰਫ ਇੰਨੀ ਗੱਲ ਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਡਨਟ ਸਿੰਘ ਦੀਆਂ ਅੱਖਾਂ ਵਿੱਚ ਉਹ ਬਹੁਤ ਰੜਕਣ ਲੱਗ ਗਏ, ਕਿਉਂਕਿ ਉਹਨਾਂ ਦੇ ਦਸਤਖਤ ਹੋਇਆ ਕਰਦੇ ਸਨ। ਸੋ ਉੱਥੇ ਐਲਾਨ ਪਹੁੰਚ ਗਿਆ ਤੇ ਜਦੋਂ ਬਾਕੀ ਸੱਜਣਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਨਾਲ ਹੀ ਉਹਨਾਂ ਨੇ ਇਹ ਵਾਰੰਟ ਦੇ ਕੇ ਤੇ ਉਸ ਸਮੇਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ। ਉਦੋਂ ਗ੍ਰਿਫਤਾਰ ਹੋਏ ਜੋ ਸਨ ਸਿੰਘ, ਉਹ ਸਨ ਸਰਦਾਰ ਮਹਿਤਾਬ ਸਿੰਘ ਜੀ ਪ੍ਰਧਾਨ, ਭਗਤ ਜਸਵੰਤ ਸਿੰਘ ਜੀ ਜਨਰਲ ਸਕੱਤਰ, ਸਰਦਾਰ ਨਰੈਣ ਸਿੰਘ ਜੀ ਸਕੱਤਰ ਤੇ ਪ੍ਰੋਫੈਸਰ ਸਾਹਿਬ ਸਿੰਘ ਜੋ ਮੀਤ ਸਕੱਤਰ ਸਨ, ਸਰਦਾਰ ਤੇਜਾ ਸਿੰਘ ਜੀ ਚੂੜਕਾਣਾ, ਸਰਦਾਰ ਰਵੇਲ ਸਿੰਘ ਜੀ, ਉਦੋਂ ਉਹ ਦੁਕਾਨਦਾਰ ਸਨ ਉੱਥੇ ਅੰਮ੍ਰਿਤਸਰ ਵਿੱਚ, ਬਾਬਾ ਕੇਹਰ ਸਿੰਘ ਜੀ ਪੱਟੀ, ਮਾਸਟਰ ਤਾਰਾ ਸਿੰਘ ਜੀ ਤੇ ਸਰਦਾਰ ਭਗਵਾਨ ਸਿੰਘ ਜੀ ਜੋ ਵਕੀਲ ਸਨ ਗੁਰਦਾਸਪੁਰ ਦੇ। ਹੁਣ 26 ਅਗਸਤ ਨੂੰ ਪੰਜ ਸਿੰਘ Guru ke bagh ਭੇਜੇ ਗਏ। ਪੰਜਾਂ ਨੂੰ ਪੁਲਿਸ ਨੇ ਡਾਂਗਾਂ ਮਾਰ-ਮਾਰ ਕੇ ਬੇਹੋਸ਼ ਕਰ ਦਿੱਤਾ। ਸ਼੍ਰੋਮਣੀ ਕਮੇਟੀ ਦੇ ਆਦਮੀ ਉਹਨਾਂ ਨੂੰ ਇੱਕ ਲੌਰੀ ਵਿੱਚ ਪਾ ਕੇ ਅੰਮ੍ਰਿਤਸਰ ਲੈ ਗਏ। ਫਿਰ ਹਰ ਰੋਜ਼ ਹੀ ਅੱਗੋਂ ਤੋਂ 25 ਸਿੰਘਾਂ ਦਾ ਜੱਥਾ ਜਾਣ ਲੱਗ ਪਿਆ। ਪੁਲਿਸ ਡਾਂਗਾਂ ਮਾਰ-ਮਾਰ ਕੇ ਬੇਹੋਸ਼ ਕਰਕੇ ਉਹਨਾਂ ਨੂੰ ਸੁੱਟ ਦਿੰਦੀ ਤੇ ਕਮੇਟੀ ਦੇ ਆਦਮੀ ਉਹਨਾਂ ਨੂੰ ਲੌਰੀਆਂ 'ਚ ਪਾ ਕੇ ਅੰਮ੍ਰਿਤਸਰ ਵਾਪਸ ਲੈ ਆਉਂਦੇ। ਉਦੋਂ ਅਕਾਲੀਆਂ ਵਾਲੇ ਬਾਗ ਵਿੱਚ ਉਚੇਚਾ ਇੱਕ ਹਸਪਤਾਲ ਖੋਲ੍ਹਿਆ ਗਿਆ। ਕੁਝ ਮਹੀਨੇ ਇਹ ਕੁੱਟਮਾਰ ਚੱਲਦੀ ਰਹੀ। ਚੁਫੇਰੇ ਰੌਲਾ ਪੈ ਗਿਆ। ਵਤਨ ਤੋਂ ਬਾਹਰੋਂ ਵੀ ਇੰਨਾ ਰੌਲਾ ਮਚਿਆ ਕਿ ਜ਼ੁਲਮ ਦੀ ਕੋਈ ਹੱਦ ਹੋਣੀ ਚਾਹੀਦੀ ਹੈ। ਦੂਰ ਦੂਰ ਦੇਸਾਂ ਤੋਂ ਲੋਕ ਇਹ ਅੱਤਿਆਚਾਰ ਤਮਾਸ਼ਾ ਵਜੋਂ ਵੇਖਣ ਆਉਣ ਲੱਗ ਪਏ ਕਿ ਅਸੀਂ ਅੱਖੀਂ ਵੇਖੀਏ ਹੋ ਕੀ ਰਿਹਾ, ਕਿ ਇਸ ਤਰੀਕੇ ਦੇ ਵੀ ਕੋਈ ਸਿੰਘ ਹੁੰਦੇ ਨੇ ਕਿ ਚੁੱਪ ਚੁਪੀਤੇ ਜਾਣਾ ਤੇ ਇੰਨਾ ਜ਼ੁਲਮ ਸਹਿਣਾ ਕਿ ਬੇਹੋਸ਼ੀ ਹੋ ਜਾਣੀ, ਸੱਟਾਂ ਹੱਡੀਆਂ ਤੱਕ ਟੁੱਟਣੀਆਂ, ਲਹੂ ਲੁਹਾਨ ਹੋ ਜਾਣਾ ਤੇ ਫਿਰ ਉੱਥੇ ਹੀ ਵਾਪਸ ਚੁੱਕ ਕੇ ਉਹਨਾਂ ਨੂੰ ਲੌਰੀਆਂ ਵਿੱਚ ਪਾ ਕੇ ਸੁੱਟ ਦੇਣਾ। ਅਖੀਰ ਫਿਰ ਇੰਨੀ ਬਦਨਾਮੀ ਹੋਈ ਕਿ ਸਰਕਾਰ ਨੇ ਇਹ ਪੈਂਤੜਾ ਛੱਡ ਦਿੱਤਾ। ਉਸ ਤੋਂ ਬਾਅਦ ਸ਼ੁਰੂ ਕੀਤਾ ਫਿਰ ਗ੍ਰਿਫਤਾਰੀਆਂ ਦਾ ਕੰਮ।
ਕਮੇਟੀ ਨੇ 25 ਦੀ ਥਾਂ ਫਿਰ 100 ਸਿੰਘਾਂ ਦਾ ਜੱਥਾ ਭੇਜਣਾ ਸ਼ੁਰੂ ਕੀਤਾ, ਪਰ ਹੁਣ ਸਰਕਾਰ ਉਹਨਾਂ ਨੂੰ ਰੱਖਦੀ ਕਿੱਥੇ? ਸੋ ਕਚਹਿਰੀ ਦੇ ਨਾਲ ਦੀ ਜੇਲ੍ਹ ਵਿੱਚ ਤੰਬੂ ਲਾ ਕੇ 300 ਸਿੰਘਾਂ ਦਾ ਪ੍ਰਬੰਧ ਕੀਤਾ ਗਿਆ, ਪਰ ਸਿੰਘ ਕਿੱਥੋਂ ਹਟਦੇ ਸਨ? ਫਿਰ ਕਿਲ੍ਹੇ ਦੇ ਬਾਹਰ ਤੰਬੂ ਲਾਏ ਗਏ। ਫਿਰ ਤਾਂ ਇਹ ਹਾਲ ਹੋ ਗਿਆ ਕਿ ਸੜਕ ਦੇ ਪਾਸੇ ਇੱਕ ਸਧਾਰਨ ਜਿਹੀ ਤਾਰ ਲਾ ਦਿੱਤੀ ਗਈ ਤੇ ਗ੍ਰਿਫਤਾਰ ਹੋਏ ਸਿੰਘਾਂ ਨੂੰ ਬਸ ਉਹ ਸਰਕਾਰੀ ਕਰਮਚਾਰੀ ਇੰਨਾ ਹੀ ਕਹਿ ਦਿੰਦੇ ਸਨ ਕਿ ਆਹ ਤੁਹਾਡੀ ਜੇਲ੍ਹ ਏ, ਬਸ ਇਸ ਤਾਰ ਤੋਂ ਅਗਾਂਹ ਪੈਰ ਨਾ ਧਰਨਾ। 9 ਦਿਨਾਂ 'ਚ 900 ਸਿੰਘ ਉਦੋਂ ਫੜੇ ਗਏ ਸਨ। ਇਹਨਾਂ ਨੂੰ ਰਾਤ ਵੇਲੇ ਗੱਡੀ ਚਾੜ੍ਹ ਕੇ ਅਟਕ ਜੇਲ੍ਹ ਵਿੱਚ ਲੈ ਕੇ ਜਾਣਾ ਸੀ। ਪ੍ਰੋਫੈਸਰ ਸਾਹਿਬ ਸਿੰਘ ਜੀ ਕਹਿੰਦੇ ਨੇ ਕਿ ਉਦੋਂ ਲਗਭਗ ਅੱਧੀ ਰਾਤ ਸੀ, ਚੁਫੇਰੇ ਚੁੱਪਚਾਪ, ਤੇ ਜੇਲ੍ਹ ਵਿੱਚੋਂ 300 ਸਿੰਘ ਸਟੇਸ਼ਨ ਵੱਲ ਉਦੋਂ ਗੱਡੀ ਚੜ੍ਹਨ ਲਈ ਤੋਰੇ। ਪਰ ਉਹ ਜੋ ਜੋਟੀਆਂ ਦੀ ਧਾਰਨਾ ਵਿੱਚ ਗਾਂਦੇ ਜਾ ਰਹੇ ਸਨ, ਉਹ ਗਜ਼ਬ ਸੀ ਜਿਸ ਨੇ ਚੁਫੇਰੇ ਸਭ ਇੱਕ ਅਜੀਬ ਹੀ ਕਿਸਮ ਦੀ ਮਨਾਂ ਦੇ ਵਿੱਚ ਰੌਸ਼ਨੀ ਖੜ੍ਹੀ ਕਰ ਦਿੱਤੀ ਸੀ, ਇੱਕ ਅਣਖ ਜਗਾ ਦਿੱਤੀ ਸੀ, ਕਿਉਂਕਿ ਉਦੋਂ ਸਾਰੇ ਹੀ ਜੋਸ਼ ਨਾਲ ਇਹ ਗਾਂਦੇ ਜਾ ਰਹੇ ਸਨ, ਕਿਉਂ ਜ਼ੁਲਮ ਕਮਾਨਾ ਏ ਜ਼ਾਲਮਾ, ਰਾਜ ਸਦਾ ਨਹੀਂ ਰਹਿਣਾ। ਸੋ ਇਹ ਚੁਫੇਰੇ ਉੱਚੀ ਉੱਚੀ ਗੂੰਜਦੀ ਆਵਾਜ਼ ਸੁਣਾਈ ਦਿੰਦੀ ਸੀ। ਸਿੰਘਾਂ ਦੀ ਇਹ ਨਿਡਰਤਾ ਵੇਖ ਕੇ ਦੁਨੀਆ ਉਦੋਂ ਦੰਗ ਰਹਿ ਗਈ ਸੀ। ਤਮਾਸ਼ਬੀਨ ਵੀ ਜੋਸ਼ ਵਿੱਚ ਆ ਕੇ ਇਹੋ ਕੁਛ ਬੋਲਣ ਲੱਗ ਪਏ ਸਨ। ਇੰਜ ਸਗੋਂ ਸਰਕਾਰ ਹੋਰ ਬਿਪਤਾ ਵਿੱਚ ਫਸ ਗਈ ਸੀ। ਉਹਨਾਂ ਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਸਿੰਘਾਂ ਦੀ ਤਾਂ ਅੰਦਰਲੀ ਮਨ ਦੀ ਤਾਕਤ ਕੁਝ ਵੱਖ ਹੀ ਕਿਸਮ ਦੀ ਹੈ। ਆਖਰ ਸਰਕਾਰ ਕਰਦੀ ਕੀ? ਫਿਰ ਉਹਨਾਂ ਰਸਤਾ ਇਹ ਲੱਭਿਆ ਕਿ ਸਰ ਗੰਗਾ ਰਾਮ ਦੇ ਗੁਰਦੁਆਰੇ ਦੀ ਸਾਰੀ ਜ਼ਮੀਨ ਹੀ ਠੇਕੇ ਤੇ ਲੈ ਲਈ ਤੇ ਫਿਰ ਲਿਖ ਦਿੱਤਾ ਕਿ ਭਾਈ ਸਾਨੂੰ ਅਕਾਲੀਆਂ ਦੇ Guru ke bagh ਜਾਣ ਉੱਤੇ ਕੋਈ ਇਤਰਾਜ਼ ਨਹੀਂ, ਤੇ ਫਿਰ ਅਖੀਰ ਸਰਕਾਰ ਨੂੰ ਆਪਣੀ ਪੁਲਿਸ ਉੱਥੋਂ ਹਟਾਣੀ ਪਈ। ਇਸ ਸਾਰੇ ਦੇ ਦੌਰਾਨ ਜਦੋਂ ਫਿਰ ਪ੍ਰੋਫੈਸਰ ਸਾਹਿਬ ਸਿੰਘ ਜੀ ਦੱਸਦੇ ਨੇ ਕਿ ਉਹ ਵੀ Guru ke bagh ਦਾ ਦਰਸ਼ਨ ਸਾਰੇ ਬਾਕੀ ਸਿੰਘਾਂ ਨਾਲ ਕਰਕੇ ਆਏ, ਕਿਉਂਕਿ ਬਾਕੀ ਸਭ ਨੂੰ ਵੀ ਹੌਲੀ-ਹੌਲੀ ਰਿਹਾ ਕਰ ਦਿੱਤਾ ਗਿਆ ਸੀ। ਤੇ ਉਦੋਂ ਜੇਲ੍ਹ ਵਿੱਚ ਹੀ ਸਨ ਜਦੋਂ ਇਸ ਮੋਰਚੇ ਦੇ ਕਾਰਨ ਕਿ ਘਰ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਪੰਜਵਾਂ ਬੱਚਾ ਜੰਮਿਆ, ਯਾਨੀ ਮੇਰੇ ਮਾਮਾ ਜੀ ਅਮਰੀਕ ਸਿੰਘ ਜੀ ਉਦੋਂ ਪੈਦਾ ਹੋਏ ਸਨ। ਪਰ ਇਹ ਕਮਾਲ ਦਾ ਉਸ ਸਮੇਂ ਦਾ ਜੋ ਗਜ਼ਬ ਦਾ ਵਾਕਿਆ, ਉਹ ਕਹਿੰਦੇ ਨੇ ਕਿ ਮੈਂ ਜਿਸ ਢੰਗ ਨਾਲ ਵਿਆਕਰਣ ਵੱਲ ਜੁਟਿਆ ਸਾਂ, ਉਹ ਕੰਮ ਕੋਈ ਇੱਕ ਅੱਧ ਦਿਨ ਦਾ ਨਹੀਂ ਸੀ, ਸਾਲਾਂ ਦਾ ਸੀ।
ਤੇ ਇਸੇ ਕਾਰਨ ਉਹ ਵਿੱਚ ਕੋਈ ਮਜਬੂਰੀ ਸੀ ਕਿ ਨਾ ਘਰ ਵਿੱਚ ਅੰਨ ਦੋ ਵੇਲੇ ਦਾ ਪੱਕਣ ਵਾਲੀ ਹਾਲਤ ਸੀ, ਗਰੀਬੀ ਦਾ ਸਮਾਂ ਸੀ। ਤੇ ਜੁਲਾਈ ਦੇ ਵਿੱਚ ਉਦੋਂ 1921 ਵਿੱਚ ਉਹਨਾਂ ਨੇ ਗੁਜਰਾਂਵਾਲਾ ਛੱਡਿਆ ਸੀ ਤੇ ਫਿਰ ਉਦੋਂ ਇਹ ਵਿਆਕਰਣ ਦਾ ਕੰਮ ਰਤਾ ਕੁ ਛੁੱਟ ਗਿਆ ਸੀ। ਪਰ ਜਦੋਂ ਹੁਣ ਇਹ ਗ੍ਰਿਫਤਾਰ ਹੋਏ ਤੇ ਦਫ਼ਤਰ ਦਾ ਕੰਮਕਾਰ ਦਾ ਭਾਰ ਲਹਿ ਗਿਆ, ਤਾਂ ਫਿਰ ਉਹਨਾਂ ਨੇ ਕਿਹਾ ਕਿ ਇਹ ਵਿਹਲ ਤਾਂ ਮੈਨੂੰ ਰੱਬੀ ਸੌਗਾਤ ਏ। ਸੋ ਉਦੋਂ ਉਹਨਾਂ ਦੀ ਸੁਰਤ ਵਿਆਕਰਣ ਦੀ ਭਾਲ ਵੱਲ ਪਰਤੀ ਤੇ ਫਿਰ ਉਹਨਾਂ ਨੇ ਸੈਂਚੀਆਂ ਘਰੋਂ ਮੰਗਵਾਈਆਂ ਤੇ ਬੇਫਿਕਰੀ ਨਾਲ ਕੰਮ ਸ਼ੁਰੂ ਕੀਤਾ ਤੇ ਰੋਜ਼ ਸਵੇਰੇ ਸ਼ਾਮ ਸ਼ੁਕਰਾਨਾ ਕਰਦੇ ਸਨ, ਸ਼ੁਕਰ ਏ ਕਿ ਮੈਂ ਇਸ ਜੇਲ੍ਹ ਵਿੱਚ ਇਹ ਸਮਾਂ ਮੈਨੂੰ ਮਿਲ ਸਕਿਆ ਤੇ ਮੈਂ Gurbani ਦਾ ਵਿਆਕਰਣ ਪੂਰਾ ਕਰ ਸਕਾਂਗਾ। ਸ਼ੁਕਰ ਏ ਰੱਬਾ, ਸ਼ੁਕਰ ਏ, ਇਹ ਜ਼ਿੰਦਗੀ ਕਿਸੇ ਲੇਖੇ ਲੱਗੀ। ਉਹਨਾਂ ਸਮਿਆਂ ਵਿੱਚ ਜਦੋਂ ਉਹ ਮੋਰਚਾ ਮੁੱਕਣ ਤੋਂ ਬਾਅਦ ਜੇਲ੍ਹੋਂ ਬਾਹਰ ਆਏ ਸਨ, ਉਹਨਾਂ ਦੱਸਿਆ ਕਿ ਬੇਅੰਤ ਲੋਕਾਂ ਨੂੰ ਬੁਰੀ ਤਰੀਕੇ ਮਾਰਿਆ ਕੁੱਟਿਆ ਗਿਆ, ਪਰ ਕਮਾਲ ਇਹ ਹੈ ਕਿ ਇੱਕ ਦਾ ਵੀ ਉਹਨਾਂ ਨੇ ਦੇਖਿਆ ਕਿ ਕਿਸੇ ਤਰੀਕੇ ਦਾ ਮਨੋਬਲ ਡਿੱਗਿਆ ਨਹੀਂ ਸੀ, ਕਿਉਂਕਿ ਮੰਜਿਆਂ ਤੇ ਜਿਸ ਢੰਗ ਨਾਲ ਜ਼ਖਮੀ ਹਾਲਤ 'ਚ ਪਏ ਸਨ, ਉਹਨਾਂ ਵਿੱਚੋਂ ਵੀ ਦੋ ਘਟਨਾਵਾਂ ਦਾ ਜ਼ਿਕਰ ਉਹਨਾਂ ਜੋ ਕੀਤਾ, ਮੈਂ ਸਾਂਝੀ ਕਰਨਾ ਚਾਹੁੰਦੀ ਹਾਂ। ਦੱਸਦੇ ਨੇ ਕਿ ਜੇਲ੍ਹ ਵਿੱਚ ਉਦੋਂ 7 ਜਣੇ ਸੀ। ਇੱਕ ਵਾਰ ਜਦੋਂ ਜੇਲ੍ਹ ਦਾ ਦਰੋਗਾ ਉਹਨਾਂ ਦੀਆਂ ਕੋਠੜੀਆਂ ਵਿੱਚ ਆ ਕੇ ਉੱਚੀ ਉੱਚੀ ਹੱਸਣ ਲੱਗ ਗਿਆ। ਕਾਰਨ ਪਤਾ ਜੇ ਸਾਧ ਸੰਗਤ ਜੀ ਕੀ ਸੀ? ਕਹਿਣ ਲੱਗਾ ਕਿ ਅਕਾਲੀ ਸਿੰਘ ਵੀ ਗਜ਼ਬ ਹੀ ਨੇ, ਮੈਂ ਬਥੇਰੇ ਲੋਕ ਵੇਖੇ ਨੇ, ਪਰ ਇਹਨਾਂ ਦਾ ਜਜ਼ਬਾ ਕੁਝ ਵੱਖ ਹੀ ਹੈ। ਤੇ ਫਿਰ ਜਦੋਂ ਸਾਰਿਆਂ ਨੇ ਸਵਾਲੀਆ ਚਿੰਨ੍ਹਾਂ ਨਾਲ ਉਹਨਾਂ ਵੱਲ ਵੇਖਿਆ ਤੇ ਉਹ ਦਰੋਗਾ ਕਹਿਣ ਲੱਗਾ ਕਿ ਅੱਜ ਮੈਂ ਦਫ਼ਤਰ 'ਚ ਬੈਠਾ ਸਾਂ ਤੇ ਇੱਕ ਅਕਾਲੀ ਸਿੰਘ ਆ ਕੇ ਜੇਲ੍ਹ ਦਾ ਫਾਟਕ ਖੜਕਾਉਣ ਲੱਗ ਗਿਆ। ਤੇ ਮੈਂ ਪੁੱਛਿਆ, ਭਾਈ ਇਹ ਤਾਂ ਪਹਿਲੀ ਵਾਰ ਸੁਣਿਆ ਕਿ ਜੇਲ੍ਹ ਦਾ ਫਾਟਕ ਵੀ ਕੋਈ ਖੜਕਾ ਸਕਦਾ, ਇੱਥੇ ਤਾਂ ਨੇੜੇ ਤੇੜੇ ਕੋਈ ਫਟਕਣਾ ਹੀ ਨਹੀਂ ਚਾਹੁੰਦਾ। ਤਾਂ ਉਹਨਾਂ ਉਸ ਆਖਿਆ ਕਿ ਮੈਂ ਜਿਹੜਾ ਅੱਜ 100 ਦਾ ਜੱਥਾ ਜਾਣਾ ਸੀ ਨਾ, ਜੋ Guru ਕੇ ਬਾਗ ਤੋਂ ਗ੍ਰਿਫਤਾਰ ਹੋ ਕੇ ਆਇਆ ਸੀ, ਉਦੋਂ ਕਚਹਿਰੀ ਦੇ ਬਾਹਰ ਸਾਨੂੰ ਬਿਠਾਇਆ ਸੀ ਤੇ ਮੈਂ ਜਥੇਦਾਰ ਨੂੰ ਪੁੱਛ ਕੇ ਜੰਗਲ ਪਾਣੀ ਚਲਾ ਗਿਆ ਸਾਂ। ਵਾਪਸ ਆ ਕੇ ਪਤਾ ਲੱਗਿਆ ਕਿ ਜੱਥਾ ਤਾਂ ਜੇਲ੍ਹ 'ਚ ਚਲਾ ਗਿਆ। ਮੈਂ ਤਾਂ ਹੁਣ ਜੱਥੇ 'ਚ ਰਲਣ ਆਇਆ, ਮੈਨੂੰ ਅੰਦਰ ਪਾਓ, ਜੋ ਮਾਰ ਕੁਟਾਈ ਕਰਨੀ ਜੇ ਕਰ ਲਓ, ਪਰ ਮੈਂ ਤਾਂ ਇਸ ਦਾ ਜ਼ਰੂਰ ਸਾਥ ਇਸ ਜੱਥੇ ਦਾ ਦੇਣਾ ਹੀ ਦੇਣਾ। ਦੂਜੇ ਪਾਸੇ ਮੁਸੀਬਤ ਇਹ ਸੀ ਕਿ ਅਕਾਲੀ ਸਿੰਘਾਂ ਨੂੰ ਜਦੋਂ ਸਾਰੇ ਜੱਥੇ ਨੂੰ ਸਜ਼ਾ ਸੁਣਾਈ ਗਈ ਸੀ, ਤਾਂ ਜਦੋਂ ਜੇਲ੍ਹ ਨੂੰ ਤੋਰਨ ਲੱਗਿਆ ਇੱਕ ਸਿੰਘ ਘੱਟ ਨਿਕਲਿਆ, ਤੇ ਜੋ ਉਸ ਸਮੇਂ ਹੋਇਆ ਕਰਦਾ ਸੀ ਕਿ ਜਿਹੜਾ ਮਰਜ਼ੀ ਕੋਲੋਂ ਲੰਘਦਾ ਵੇਖਿਆ ਤੇ ਉਹ ਇੱਕ ਸਿੰਘ ਵਿੱਚ ਹੋਰ ਰਲਾ ਕੇ ਉਹਨਾਂ ਨੇ 100 ਪੂਰੇ ਕਰ ਦਿੱਤੇ। ਸੋ ਇਹ ਸਿੰਘ ਜਿਹੜਾ ਉਦੋਂ ਪਰਾਂ ਰਹਿ ਗਿਆ ਸੀ, ਗਜ਼ਬ ਦਾ ਨਜ਼ਾਰਾ ਸੀ ਉਸ ਸਮੇਂ। ਪ੍ਰੋਫੈਸਰ ਸਾਹਿਬ ਸਿੰਘ ਜੀ ਦੱਸਦੇ ਨੇ ਕਿ ਅਜਿਹਾ ਸੁਣ ਕੇ ਵੀ ਅੱਖਾਂ ਨਮ ਹੋ ਗਈਆਂ ਸੀ ਕਿ ਕਿਸ ਤਰੀਕੇ ਦਾ ਜਜ਼ਬਾ ਹੈ ਸਿੰਘਾਂ ਦੇ ਅੰਦਰ ਕਿ ਅਸੀਂ ਅੰਦਰ ਜੇਲ੍ਹ ਵਿੱਚ ਤਾੜੇ ਜਾਣ ਨੂੰ ਤਿਆਰ ਹਾਂ, ਪਰ ਅਸੀਂ ਮੋਰਚੇ ਦੇ ਜ਼ਰੂਰ ਇਹਦੇ ਸਾਥੀ ਬਣਨਾ ਚਾਹੁੰਦੇ ਹਾਂ, ਇਹਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ। ਇਸ ਤਰੀਕੇ ਦਾ ਜਜ਼ਬਾ ਜਦੋਂ ਹੋਵੇ, ਇਸ ਜਜ਼ਬੇ ਦੇ ਅੱਗੇ ਕੋਈ ਸਰਕਾਰਾਂ, ਕੋਈ ਵਿਰੋਧੀ ਟਿਕ ਨਹੀਂ ਸਕਦੇ। ਇੱਕ ਹੋਰ ਘਟਨਾ ਜੋ ਉਹਨਾਂ ਨੇ ਸਾਂਝੀ ਕੀਤੀ, ਉਹ ਵੀ ਜ਼ਰੂਰ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦੀ ਹਾਂ। ਉਹਨਾਂ ਦੱਸਿਆ ਕਿ ਦਫ਼ਤਰੋਂ ਹਰ ਰੋਜ਼ ਇੱਕ ਸਿੰਘ ਡਾਕ ਲੈ ਕੇ Guru ke Bagh ਜਾਂਦਾ ਹੁੰਦਾ ਸੀ ਤੇ ਫਿਰ ਉੱਥੋਂ ਜ਼ਰੂਰੀ ਉੱਤਰ ਲੈ ਕੇ ਵਾਪਸ ਅੰਮ੍ਰਿਤਸਰ ਆਉਂਦਾ ਸੀ। ਤੁਰਦੇ ਤੁਰਦੇ ਹੀ ਉਹਨੇ ਜਾਣਾ ਹੁੰਦਾ ਸੀ, ਪੈਦਲ ਹੀ ਵਾਪਸ ਆਉਂਦਾ ਸੀ। ਕਮਾਲ ਇਹ ਵੇਖੋ ਕਿ ਉਦੋਂ ਸਰਕਾਰ ਨੇ ਅਕਾਲੀਆਂ ਵਾਸਤੇ ਸੜਕ ਉੱਤੇ ਤੁਰਨ ਦੀ ਵੀ ਮਨਾਹੀ ਕੀਤੀ ਹੋਈ ਸੀ। ਨਕਾ ਨਕ ਭਰੀ ਨਹਿਰ ਵਿੱਚੋਂ ਤਰ ਕੇ ਲੰਘਣਾ ਪੈਂਦਾ ਸੀ, ਪਰ ਸਿੰਘ ਨੇ ਇੱਕ ਵੀ ਦਿਨ ਅਜਿਹਾ ਨਹੀਂ ਲੰਘਣ ਦਿੱਤਾ ਜਦੋਂ ਕਿਹਾ ਹੋਏ ਡਾਕ ਨਹੀਂ ਜਾਣੀ ਜਾਂ ਵਾਪਸ ਨਹੀਂ ਲੈ ਕੇ ਆਉਣੀ। ਇਹ ਗਜ਼ਬ ਸੀ ਕਿ ਉਦੋਂ ਉਸ ਸਮੇਂ ਖੇਤਾਂ ਦੀ ਵੱਟ ਉੱਤੋਂ ਵੀ ਲੰਘਣਾ ਪੈਂਦਾ ਤੇ ਜਿੰਨਾ ਵੀ ਔਖਾ ਸੌਖਾ ਭੁੱਖੇ ਤਿਹਾਏ ਉਸਨੇ ਜਾਣਾ ਹੁੰਦਾ, ਸਿੰਘ ਨੇ ਕਦੇ ਨਾਗਾ ਨਹੀਂ ਸੀ ਪਾਇਆ। ਇੱਕ ਦਿਨ ਡਾਕ ਲੈ ਕੇ ਜਾਂਦੇ ਨੂੰ ਖੇਤ ਦੀ ਵੱਟ ਤੋਂ ਸੱਪ ਲੜ ਗਿਆ। ਸਿੰਘ ਨੇ ਉਸੇ ਸਮੇਂ ਪੱਗ ਪਾੜ ਕੇ ਲੱਤ ਨੂੰ ਬੰਨ੍ਹ ਲਈ। ਡਾਕ ਦੇ ਕੇ ਜਦੋਂ ਵਾਪਸ ਜਵਾਬ ਲੈ ਕੇ ਸਿੰਘ ਅੰਮ੍ਰਿਤਸਰ ਦਫ਼ਤਰ ਪਹੁੰਚਿਆ, ਉੱਥੇ ਡਾਕ ਦੇ ਕਾਗਜ਼ ਦੇ ਕੇ ਫੇਰ ਹਸਪਤਾਲ ਆਪਣੇ ਇਲਾਜ ਲਈ ਗਿਆ। ਇਹ ਸੀ ਜਜ਼ਬਾ ਕਿ ਸਿੰਘੋ ਕਮਾਲ ਹੀ ਜੇ, ਖਾਲਸੇ ਦੀ ਸ਼ਾਨ ਹੀ ਕੁਝ ਵੱਖ ਸੀ। ਪਰ ਇਸ ਸਮੇਂ ਦਾ ਉਹਨਾਂ ਕਿਹਾ ਕਿ ਉਮਰ ਲੰਘ ਜਾਣ ਨਾਲ ਮੈਂ ਉਸ ਖਾਲਸੇ ਦਾ ਨਾਮ ਚੇਤੇ ਨਹੀਂ ਰੱਖ ਸਕਿਆ, ਮੈਨੂੰ ਇਸ ਦਾ ਗਿਲਾ ਹਮੇਸ਼ਾ ਰਹੇਗਾ। ਪਰ ਇਹ ਦੱਸਣਾ ਜ਼ਰੂਰੀ ਸੀ ਕਿ ਸਿੰਘਾਂ ਨੇ ਉਹਨਾਂ ਸਮਿਆਂ ਵਿੱਚ ਕੀ ਮੁਸ਼ਕਲਾਂ ਝੱਲੀਆਂ, ਪਰ ਉਹਨਾਂ ਦੀ ਮਾਨਸਿਕ ਤਾਕਤ ਦਾ ਕੋਈ ਵੀ ਮੁਕਾਬਲਾ ਕਰਨ ਜੋਗਾ ਹੈ ਹੀ ਨਹੀਂ ਸੀ। ਇਹੀ ਕਾਰਨ ਸੀ ਕਿ ਹਰ ਔਖੇ ਸਮੇਂ ਨੂੰ ਜੂਝ ਕੇ ਜਿੰਨੀ ਵਾਰ ਨਿੱਤਰ ਕੇ ਉਹ ਸਾਹਮਣੇ ਆਏ, ਉਹ ਖਾਲਸਿਆਂ ਅੱਗੇ ਸਰਕਾਰਾਂ ਨੂੰ ਗੋਡੇ ਟੇਕਣੇ ਪਏ। ਮਿਲਦੇ ਹਾਂ ਜੀ ਕੱਲ੍ਹ, ਇੱਕ ਹੋਰ ਇਸੇ ਤਰ੍ਹਾਂ ਦੀ ਗਜ਼ਬ ਦੀ ਇਤਿਹਾਸਿਕ ਤੁਹਾਡੇ ਨਾਲ ਸਾਂਝ ਗੰਢਾਂਗੇ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।